ਹਾਂਜੀ ਵੀਰ, ਆਪਣੇ ਕੋਲੇ ਸੇਲ ਵਾਸਤੇ ਆਇਆ Swaraj 855, ਜਮਾ ਨਵਾਂ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ। ਇੱਕ Mahindra Arjun 605 DI ਤੇ ਦੂਜਾ Mahindra 575 DI। ਤਿੰਨੇ ਟਰੈਕਟਰ ਬਹੁਤ ਘੱਟ ਚੱਲੇ ਹੋਏ ਆ। ਆਪਣੇ ਇਸ ਨੰਬਰ ਤੇ 4 ਤੋਂ 5 ਫੋਟੋਆਂ ਭੇਜ ਕੇ ਤੁਸੀਂ ਕਿਸੇ ਵੀ ਸਾਧਨ ਦੀ ਐਡ ਕਰਾ ਸਕਦੇ ਹੋ YouTube ਤੇ। ਗੱਲ ਕਰਦੇ Swaraj 855, ਸਾਰਾ ਟਰੈਕਟਰ ਪੂਰਾ ਸ਼ੋਰੂਮ ਕੰਡੀਸ਼ਨ ਪਿਆ ਜੀ। ਦੇਖ ਸਕਦੇ ਹੋ ਤੁਸੀਂ ਟਰੈਕਟਰ, ਕਿਤੋਂ ਕੋਈ ਰੰਗ ਨਹੀਂ ਲਿਆ ਹੋਇਆ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ, ਕੁੱਲ 75 ਘੰਟੇ ਚੱਲਿਆ ਟਰੈਕਟਰ। ਗੱਲ ਕਰੀਏ ਜੀ ਮਾਡਲ ਦੀ, 2024 ਮਾਡਲ ਆ ਟਰੈਕਟਰ, ਸਾਰੀ ਅਸੈਸਰੀ ਨਾਲ ਆ ਟਰੈਕਟਰ ਦੇ ਤੇ ਨਗਦ ਕੈਸ਼ ਨਿਕਲਿਆ ਜੀ ਟਰੈਕਟਰ। ਬਾਕੀ ਆਲ ਓਰੀਜਨਲ ਟਰੈਕਟਰ ਪਿਆ ਸਾਰਾ, ਇੰਜਨ ਗੇਅਰ ਦਾ ਜਮਾ ਓਕੇ ਪਿਆ ਤੇ ਰੇਟ ਰੱਖਿਆ ਜੀ 8,25,000 ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਬਾਘਾ ਪੁਰਾਣਾ। ਅੱਗੇ ਆ ਜਾਂਦਾ ਜੀ ਸੇਲ ਵਾਸਤੇ Mahindra Arjun 605 DI tractor, ਬਹੁਤ ਸਾਫ਼ ਕੰਡੀਸ਼ਨ ਪਈ ਹੈ ਟਰੈਕਟਰ ਦੀ, ਆਲ ਓਰੀਜਨਲ ਟਰੈਕਟਰ ਹੈ ਜੀ। ਰੰਗ ਪੇਂਟ ਕਨੀ ਜਮਾ ਓਰੀਜਨਲ ਪਿਆ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ, ਕਿਤੋਂ ਕੋਈ ਲੀਕੇਜ ਨਹੀਂ, ਪਾਵਰ ਸਟੀਅਰਿੰਗ ਹੈ ਟਰੈਕਟਰ ਤੇ 2012 ਮਾਡਲ ਆ ਜੀ ਟਰੈਕਟਰ। ਗੱਲ ਕਰੀਏ ਟਾਇਰਾਂ ਦੀ, ਅਗਲੇ ਟਾਇਰ ਹੈਗੇ ਜੀ 60 ਪੈਸੇ ਟਰੈਕਟਰ ਦੇ ਤੇ ਪਿਛਲੇ ਟਾਇਰ ਜਮਾ ਨਵੇਂ ਆ ਟਰੈਕਟਰ ਦੇ। ਬਾਕੀ ਆਲ ਓਰੀਜਨਲ ਟਰੈਕਟਰ ਪਿਆ ਤੇ ਪੰਜਾਬ ਨੰਬਰ ਆ ਜੀ। ਮਾਲਕ ਵੀਰਾਂ ਨੇ ਰੇਟ ਰੱਖਿਆ 3,75,000 ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀਰਾ ਪੰਜਾਬ। ਅੱਗੇ ਆ ਗਿਆ ਸੇਲ ਵਾਸਤੇ Mahindra 575 DI, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਜੀ। ਦੇਖ ਸਕਦੇ ਹੋ ਤੁਸੀਂ, ਪਾਵਰ ਸਟੀਅਰਿੰਗ ਆ ਟਰੈਕਟਰ, ਰਿਵਰਸ PTO ਆ, ਰੰਗ ਪੇਂਟ ਦਾ ਜਮਾ ਓਰੀਜਨਲ ਪਿਆ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ ਤੇ ਫਸਟ ਓਨਰ ਆ ਜੀ ਟਰੈਕਟਰ, ਪਹਿਲੇ ਨਾਮ ਆ, ਪੰਜਾਬ ਨੰਬਰ ਆ ਟਰੈਕਟਰ, ਆਇਲ ਬ੍ਰੇਕ ਆ। ਗੱਲ ਕਰੀਏ ਟਾਇਰਾਂ ਦੀ ਜੀ, 60 ਪੈਸੇ ਟਾਇਰ ਪਏ ਟਰੈਕਟਰ ਦੇ, ਨਾਲ ਦੇ ਹੀ ਟਾਇਰ ਪਏ ਆ। ਟਰੈਕਟਰ 2016 ਮਾਡਲ ਆ ਜੀ। ਟਰੈਕਟਰ ਦਾ ਫਿਕਸ ਰੇਟ ਆ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਰੇਟ ਹੈਗਾ ਜੀ 4,40,000 ਰੁਪਈਆ ਤੇ ਨੰਬਰ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਹੈਗਾ, ਜਿਹਨੇ ਲੈਣਾ ਉਹੀ ਕਾਲ ਕਰਿਓ। ਏਰੀਆ ਹੈਗਾ ਜੀ ਮੁਕਤਸਰ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।